ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਮੈਂ ਸਟੋਰੀ ਲੈ ਕੇ ਆਇਆ, ਇਹ ਕਿਸਾਨਾਂ ਤੇ ਵਪਾਰੀਆਂ ਦੇ ਵਿਚਕਾਰ ਦੀ ਸਟੋਰੀ ਹੈ। ਇਹਨਾਂ ਨੂੰ ਭਾਵੇਂ ਥੋੜੀ ਜੀ ਲੰਬੀ ਹੈ, ਪਰ ਦੋਨੇ ਜਣੇ ਵਪਾਰੀ ਵੀ ਜੋ ਸੀਡ ਦਾ ਕੰਮ ਕਰਦੇ ਨੇ ਅਤੇ ਜੋ ਕਿਸਾਨ ਨੇ ਜੋ ਬੀਜ ਲੈਂਦੇ ਨੇ, ਉਹਨਾਂ ਦੋਨਾਂ ਵਾਸਤੇ ਇਹ ਅਤੀ ਜ਼ਰੂਰੀ ਹੈ, ਸਮਝਣ ਵਾਲੀ ਤੇ ਦੇਖਣ ਵਾਲੀ ਹੈ। ਤਾਂ ਅੱਜ ਮੈਂ ਲੈ ਕੇ ਚੱਲਦਾ ਤੁਹਾਨੂੰ ਰਾਮ ਦਿੱਤੇ ਵਾਲਾ ਪਿੰਡ ਦੇ ਕਿਸਾਨ ਇੱਕ ਸਤਨਾਮ ਸਿੰਘ ਹੋਏ ਨੇ। ਉਹਨਾਂ ਨੇ 13 ਕਿੱਲਿਆਂ ਵਾਸਤੇ ਮੂੰਗੀ ਦਾ ਬੀਜ ਲੈਤਾ ਸੀਗਾ। ਲੈਤਾ ਕਿ ਤੁਸੀਂ ਪੰਜਾਬ ਐਗਰੀ ਸੀਡ ਫਾਰਮ ਮਾਨਸਾ ਤੋਂ। ਉਹਨਾਂ ਨੇ ਜਦੋਂ ਦੇ ਦਿੱਤਾ ਇਹਨਾਂ ਨੂੰ, ਜੋ ਤੁਹਾਨੂੰ ਮੈਂ, ਤੁਸੀਂ ਦੇਖ ਲਓ ਵੀ ਸਕਰੀਨ ਦੇ ਉੱਪਰ ਤੁਹਾਡੇ ਬਰਾਬਰ ਇਹ ਚੱਲ ਰਹੀ ਹੈ, ਜਿਹੜੀ ਫਰਮ ਹੈ ਉਹਦੀ ਸਕਰੀਨ ਦੇ ਬਰਾਬਰ ਚੱਲ ਰਹੀ ਹੈ, ਜਿਹਦੇ ਵਿੱਚ ਬੀਜ ਲੈਤਾ ਉਹਨਾਂ ਨੇ। ਤਾਂ ਇਹ ਜਦੋਂ ਇਹਨਾਂ ਨੇ ਬੀਜ ਲੈਤਾ, ਬੀਜ ਦਿੱਤੀ, ਬੀਜਣ ਤੋਂ ਕੁਝ ਦਿਨਾਂ ਬਾਅਦ ਹੀ, 15-20 ਦਿਨਾਂ ਬਾਅਦ ਉਹਨਾਂ ਨੂੰ ਦੱਸਿਆ ਵੀ ਇਹ ਮਤਲਬ ਕਿ ਗਰੋਥ ਨਹੀਂ ਹੋ ਰਹੀ। ਉਸ ਤੋਂ ਬਾਅਦ ਥੋੜੇ ਚਿਰਾਂ ਬਾਅਦ ਹੋਰ ਉਹਨੂੰ ਫਲ ਨਹੀਂ ਪਿਆ, ਜਿਹੜੀ ਕਿ ਨਾਲ ਦੀ ਪੱਟ ਸੀ ਉਹਦੇ ਉੱਪਰ ਕਾਫੀ ਫਲ ਪੈ ਚੁੱਕਿਆ ਸੀ। ਇਹਨਾਂ ਨੇ ਫਿਰ ਜਿਹੜੀ ਕੰਪਨੀ ਆ ਇਹ ਪੰਜਾਬ ਐਗਰੀ ਸੀਡ ਵਾਲਿਆਂ ਦੇ ਮਾਲਕ ਨੂੰ ਸੱਦਿਆ ਤੇ ਉੱਥੇ ਦਿਖਾਇਆ ਵੀ ਆ ਦੇਖੋ, ਨਾਲ ਦੀ ਵੱਟ ਦੇ ਜਿਹੜੇ ਹੈਗਾ ਇੱਥੇ ਫਲ ਪਿਆ ਹੋਇਆ, ਸਾਡੀ ਜਿਹੜੀ ਫਸਲ ਹੈ ਇਹਨੂੰ ਫਲ ਨਹੀਂ ਪੈ ਰਿਹਾ। ਤਾਂ ਉਹਨਾਂ ਨੇ ਉੱਥੇ ਕਿਹਾ ਨਹੀਂ ਕੋਈ ਗੱਲ ਨਹੀਂ, ਹੋ ਲੈਣ ਦਿਓ, ਸਾਡੀ ਜ਼ਿੰਮੇਵਾਰੀ ਹੈ। ਪਹਿਲਾਂ ਵੀ ਜਿਹੜਾ ਸੀਡ ਹੈ, ਜਿਹੜਾ ਬੀਜ ਆ, ਉਹਨਾਂ ਨੂੰ ਗਰੰਟੀ ਨਹੀਂ ਲੈਂਦਾ ਸੀ। ਤਾਂ ਇਹਨਾਂ ਨੇ ਦੇਖਣ ਤੋਂ ਬਾਅਦ 13 ਕਿੱਲੇ ਜ਼ਮੀਨ ਦੇ ਜਿਹੜੇ ਇਸ ਦੇ ਮੂੰਗੀ ਦੇ ਲਾਏ ਨੇ। ਜੋ ਮੂੰਗੀ ਲਾਉਣ ਦਾ ਕਾਰਨ ਇਹੀ ਸੀ ਇਹਨਾਂ ਦਾ ਵੀ ਕਿਸਾਨਾਂ ਨੂੰ ਬਦਲਵੀਂ ਫਸਲ ਦਾ ਅਲਟੀਮੇਟ ਦਿੱਤਾ ਗਿਆ ਸੀ ਸਰਕਾਰ ਵੱਲੋਂ। ਸਰਕਾਰ ਬੜਾ ਹੌਸਲਾ ਦੇ ਰਹੀ ਸੀ ਬਦਲਵੀਂ ਜਿਹੜੀ ਹੈ ਫਸਲ ਬੀਜੋ ਤੇ ਅਸੀਂ ਤੁਹਾਨੂੰ ਕ੍ਰੈਡਿਟ ਵੀ ਦੇਵਾਂਗੇ ਤੇ MSP ਵੀ ਦਿੱਤੀ ਹੋਈ ਹੈ।
ਕੱਦ ਉਹਦਾ ਕਿੰਨਾ ਹੈ? ਇੱਕ ਮਿੰਟ।
ਤਾਂ ਜਦੋਂ ਹੁਣ ਇਹਨਾਂ ਨੇ ਦੇਖਿਆ ਵੀ ਦੂਸਰੀ ਤੇ ਫਸਲ ਬਹੁਤ ਜ਼ਿਆਦਾ ਫਲ ਆ ਗਿਆ, ਲੇਕਿਨ ਸਾਡੀ 13 ਕਿੱਲਿਆਂ ਦੇ ਉੱਪਰ ਫਲ ਨਹੀਂ ਆਇਆ, ਤਾਂ ਇਹਨਾਂ ਨੇ ਐਗਰੀਕਲਚਰ ਜਿਹੜਾ ਖੇਤੀਬਾੜੀ ਵਿਭਾਗ ਹੈ ਉਹਦੇ ਵਿੱਚ ਜਾ ਕੇ ਕੰਪਲੇਂਟ ਕੀਤੀ, ਕਿਹਾ ਵੀ ਸਾਡੇ 13 ਕਿੱਲੇ ਜ਼ਮੀਨ ਦੇ ਲੈਤੇ, ਅਸੀਂ ਪੰਜਾਬ ਐਗਰੀ ਸੀਡ ਫਰਮ ਵਾਲਿਆਂ ਤੋਂ ਅਸੀਂ ਇਹ ਬੀਜ ਲੈਤਾ ਸੀਗਾ, ਉਹਨੂੰ ਆ ਕੇ ਦੇਖੋ ਵੀ ਕੀ ਕਾਰਨ ਹੈ, ਇਹ ਕਿਉਂ ਨਹੀਂ ਹੋ ਰਿਹਾ। ਉਸ ਦੇ ਨਾਲ ਨਾਲ ਉਹਨਾਂ ਨੇ ਜਿਹੜੀ ਇਹ ਫਰਮ ਹੈ ਉਹਨਾਂ ਨਾਲ ਵੀ ਸੰਪਰਕ ਬਣਾਇਆ ਵੀ ਸਾਡਾ ਬੀਜ ਦੇਖੋ ਗੁਆਂਢੀਆਂ ਸਾਰਿਆਂ ਦੇ ਕਿਤੇ ਇਹ ਫਸਲ ਹੋ ਚੁੱਕੀ ਹੈ, ਲੇਕਿਨ ਸਾਡੇ ਨਹੀਂ ਹੋਈ, ਉੱਧਰੋਂ ਅਸੀਂ ਹੁਣ ਲੇਟ ਹੁੰਦੇ ਜਾ ਰਹੇ ਹਾਂ। ਪਰੰਤੂ ਜਿਹੜੇ ਪੰਜਾਬ ਐਗਰੀ ਸੀਡ ਫਰਮ ਵਾਲੇ ਆ, ਇਹ ਬੜੇ ਵਪਾਰੀ ਨਹੀਂ ਹੈਗੇ, ਇਹ ਇੱਕ ਹੰਕਾਰੀ ਕਿਹਾ ਜਾ ਸਕਦਾ ਹੈ, ਕਿਉਂਕਿ ਉਹਨਾਂ ਨੂੰ ਕਹਿੰਦੇ ਵੀ ਜੋ ਤੁਸੀਂ ਕਰਨਾ ਕਰ ਲਓ, ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ। ਤਾਂ ਕੱਲ ਇਹਨਾਂ ਨੇ ਐਗਰੀਕਲਚਰ ਦੇ ਵਿੱਚ ਜਿਹੜੀ ਕੰਪਲੇਂਟ ਕੀਤੀ ਹੋਈ ਸੀ, ਉਹਨਾਂ ਦਾ ਐਗਰੀਕਲਚਰ ਇੰਸਪੈਕਟਰ ਆਇਆ, ਉਹਨੇ ਸਾਰਾ ਸਰਵੇ ਕੀਤਾ। ਸਰਵੇ ਕਰਨ ਤੋਂ ਬਾਅਦ ਉਹਨੇ ਵੀ ਇਹੀ ਗੱਲ ਕਹੀ ਆ, ਹੁਣ ਇਹ ਤੋਂ ਬਾਅਦ ਇਹਨੂੰ ਫਲ ਨਹੀਂ ਲੱਗਣਾ। ਤੇ ਉਹਨੇ ਜਿਹੜੀ ਇਹਨਾਂ ਦੇ ਲਾ ਅਕੋਰਡਿੰਗ ਹੈਗੀ ਆ, ਉਹਨਾਂ ਨੇ ਇੱਕ ਮਰਲਾ ਜਾਂ ਬਣਦਾ ਉਹ ਕੱਟ ਕੇ ਫਸਲ ਜਿਹੜੀ ਹੈ ਉਹ ਲੈ ਗਏ ਨੇ। ਨਾਲ ਹੀ ਉਹਨਾਂ ਨੇ ਦੂਸਰੀ ਜਿਹੜੀ ਵਧੀਆ ਫਸਲ ਹੈ ਉਹਦੀ ਵੀ ਇੱਕ ਮਰਲਾ ਲੈ ਗਏ, ਤਾਂ ਕਿ ਦੋਨਾਂ ਕੰਪੈਰੀਜ਼ਨ ਕੀਤਾ ਜਾ ਸਕੇ ਕਿਹੜੀ ਕਿੰਨੀ ਫਸਲ ਵਧੀਆ ਦੀ ਹੋਈ ਹੈ, ਜਿਹੜੀ ਇਹਨਾਂ ਦੀ ਹੈ ਕਿੰਨੀ ਮਾੜੀ ਹੋਈ, ਕੀ ਚੋਂ ਕੁਝ ਨਿਕਲਿਆ ਜਾਂ ਨਹੀਂ ਨਿਕਲਿਆ। ਤੁਹਾਨੂੰ ਮੈਂ ਨਾਲ ਨਾਲ ਇਹ ਤਸਵੀਰਾਂ ਵੀ ਦਿਖਾ ਰਿਹਾ ਜਿਹੜੀਆਂ ਮਤਲਬ ਕਿ ਇਹਨਾਂ ਨੇ ਬੀਜੀ ਹੋਈ ਹੈ ਫਸਲ। ਦੇਖੋ ਕਿੰਨੀ ਗਰੋਥ ਕੀਤੀ ਹੋਈ ਹੈ, ਲੇਕਿਨ ਫਲ ਹੈ ਨਹੀਂਗਾ। ਤਾਂ ਇਹਨਾਂ ਨੇ ਮਜਬੂਰਨ ਹੋ ਕੇ 13 ਦੇ 13 ਕਿੱਲੇ ਇਹਨਾਂ ਨੂੰ ਵਾਹੁਣੇ ਪਏ। ਨਾਲ ਮੈਂ ਤੁਹਾਨੂੰ ਇਹ ਦਿਖਾ ਰਿਹਾ, ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ ਨਾਲ ਚੱਲ ਰਹੀ ਹੈ ਵੀਡੀਓ, ਜਿਹਦੇ ਉੱਤੇ ਇਹਨਾਂ ਨੇ ਐਡੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਉਹ ਕਿਸ ਤਰ੍ਹਾਂ ਇਹਨਾਂ ਨੂੰ ਵਾਹੁਣੀ ਪੈ ਰਹੀ ਹੈ। ਤੇ ਅਸੀਂ ਕਿਸਾਨ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਤੁਹਾਨੂੰ ਸੁਣਾਉਣਾ ਕਿਸਾਨ ਨੇ ਇਸ ਫਸਲ ਬਾਰੇ ਕੀ ਕਿਹਾ।
ਇਹ ਅਸੀਂ ਮੱਤੀ ਵਾਲਿਆਂ ਤੋਂ ਬੀਜ ਲੈਤਾ ਜੀ, ਪੰਜਾਬ ਸੀਡ ਐਗਰੀ ਫਾਰਮ ਜੀ।
ਕੱਟ ਮਾਰਦੇ ਆ।
ਇਹ ਸਾਨੂੰ ਕਹਿੰਦੇ ਬੀਜ ਸਾਡਾ ਵਧੀਆ ਜੀ, ਅਸੀਂ ਕਣਕ ਸਿੱਟਦੇ ਹੁੰਦੇ ਸੀ ਇਹਨਾਂ ਕੋਲੇ ਜੀ। ਇਹਨਾਂ ਤੋਂ ਅਸੀਂ ਬੀਜ ਲਿਆ, ਨਾਲ ਬਿੱਕਰ ਸਿੰਘ ਲਿਆਇਆ ਜੀ ਮੇਰੇ। ਇਹਨੂੰ ਅਸੀਂ 20 ਦਿਨਾਂ ਤੋਂ ਆਖਿਆ, ਜਦੋਂ ਲਵੇ ਫਲ ਚੱਕਿਆ ਮੂੰਗੀ ਨੇ ਵੀ ਤੁਹਾਡੀ ਮੂੰਗੀ ਫਲ ਨਹੀਂ ਚੱਕਦੀ ਜੀ। ਇਹ ਕਹਿੰਦੇ ਕਿ ਚੱਕੂ, ਅਸੀਂ ਦੇਖੀ ਗਏ ਜੀ ਇਹਨਾਂ ਕਿੰਨੀ। ਇਹਨੇ ਨਾ ਤਾਂ ਪਹਿਲਾ ਪੂਰ ਚੱਕਿਆ, ਦੂਜਾ ਆਹ ਚੱਕਿਆ ਜੀ, ਤੁਹਾਡੇ ਸਾਹਮਣੇ ਆ ਸਭ ਦੇ। ਤੀਜਾ ਤਾਂ ਬਟੀ ਖਾ ਗਈ ਜੀ ਹੁਣ ਇਹ।
ਫਲ ਹੈ ਹੀ ਨਹੀਂ ਜੀ।
ਕਿੰਨੇ ਕਿੱਲੇ ਬੀਜੇ ਸੀਗੇ?
13 ਜੀ।
ਤੇ 13 ਵਿੱਚੋਂ 13 ਦਾ ਰਿਜ਼ਲਟ ਇਹੀ ਹੈ ਜਾਂ?
ਇਹੀ ਜੀ, ਇੱਕੋ ਹੀ ਆ ਸਾਰਾ ਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਕਰਦੇ ਹਾਂ ਜੀ, ਸਾਡਾ ਜਿਹੜਾ ਬਣਦਾ ਜੀ ਉਹ ਦਿੱਤਾ ਜਾਵੇ, ਜਿਹੜੇ ਹਿਸਾਬ ਦੀਆਂ ਲਵੇ ਨਿਕਲੀਆਂ ਸਾਡੇ ਜੀ, ਵੱਟ ਨਾਲ ਦੋਨੇ ਖੇਤੀ ਬੀਜੀਆਂ ਹੋਈਆਂ ਜੀ।
ਦੁਕਾਨਦਾਰ ਦਾ ਕੀ ਨਾਮ ਹੈ ਤੇ ਕਿਹੜੀ ਉਹਦੀ ਫਰਮ ਹੈ?
ਪੰਜਾਬ ਐਗਰੋ ਸੀਡ ਫਾਰਮ ਆ ਜੀ।
ਇਹਦੇ ਮਾਲਕ ਦਾ ਕੀ ਨਾਮ?
ਇਹਦਾ ਨਾਮ ਭੋਲਾ ਸਿੰਘ ਜੀ, ਮੱਤੀ ਵਾਲੇ।
ਉਹ ਖੇਤੀਬਾੜੀ ਵਿਭਾਗ ਦਾ ਇੰਸਪੈਕਟਰ ਸੀ, ਉਹ ਵੀ ਪਹੁੰਚ ਚੁੱਕੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਜਿਹੜਾ ਐਗਰੀਕਲਚਰ ਇੰਸਪੈਕਟਰ ਆਇਆ, ਇਸ ਫਸਲ ਬਾਰੇ ਉਹ ਕੀ ਕਹਿ ਰਹੇ ਹੈ।
ਹਾਂਜੀ, ਜਿਹੜਾ ਅੱਜ ਅਸੀਂ ਸਤਨਾਮ ਸਿੰਘ ਤੇ ਪਿਆਰਾ ਸਿੰਘ ਦੇ ਰਮਦਿੱਤੇ ਵਾਲਾ ਖੇਤ ਦੇ ਵਿੱਚ ਖੜੇ ਆ। ਅਸੀਂ ਜਿਹੜਾ ਸਾਨੂੰ ਇਹਨਾਂ ਦੀ ਸੀਡ ਜਿਹੜੇ ਝਾੜ ਸੰਬੰਧੀ ਵੀ ਸਾਡੇ ਅਸੀਂ ਮੂੰਗੀ ਦਾ ਸੀਡ ਜਿਹੜਾ ਪ੍ਰਾਪਤ ਕਰਿਆ ਸੀਗਾ, ਉਹਦਾ ਝਾੜ ਜਿਹੜਾ ਘਟਣ ਦਾ ਖਦਸ਼ਾ ਹੈ। ਉਹਦੇ ਸੰਬੰਧੀ ਇਹਨਾਂ ਨੇ ਸਾਨੂੰ ਜਿਹੜੀ ਕੰਪਲੇਂਟ ਹੈ 16 ਤਰੀਕ ਨੂੰ ਜਿਹੜੀ ਸਾਡੇ ਬਲਾਕ ਖੇਤੀਬਾੜੀ ਦਫ਼ਤਰ ਮਾਨਸਾ ਵਿਖੇ ਪ੍ਰਾਪਤ ਹੋਈ ਹੈ ਸਾਨੂੰ, ਉਸ ਤੇ ਅਸੀਂ 16 ਤਰੀਕ ਨੂੰ ਬਾਈ ਪਿਆਰਾ ਸਿੰਘ ਤੇ ਬਿੱਕਰ ਸਿੰਘ ਤੇ ਬਾਈ ਸਤਨਾਮ ਸਿੰਘ ਦੇ ਜਿਹੜੇ ਖੇਤ ਦੇ ਵਿੱਚ ਅਸੀਂ ਫੀਲਡ ਵਿਜ਼ਿਟ ਵੀ ਕੀਤੀ ਹੈ। ਤੇ ਅੱਜ ਦੁਬਾਰਾ ਅਸੀਂ ਇਹਨਾਂ ਦਾ ਜਿਹੜਾ ਕ੍ਰੌਪ ਕਟਿੰਗ ਦਾ ਸਾਡਾ ਫਸਲ ਕਟਾਈ ਤਜਰਬੇ ਦੇ ਹਿਸਾਬ ਨਾਲ ਜਿਹੜੀ ਆ ਇਹਨਾਂ ਦੀ ਕਟਾਈ ਕਰਕੇ ਇੱਕ ਮਰਲੇ ਥਾਂ ਦੀ ਜਿਹੜਾ ਉਹਦਾ ਝਾੜ ਦਾ ਆਊਗਾ, ਉਹਦੀ ਉਸ ਸੰਬੰਧੀ ਅਸੀਂ ਰਿਪੋਰਟ ਹੈ ਜਿਹੜੀ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਉਹ ਰਿਪੋਰਟ ਸਪੁਰਦ ਕਰਾਵਾਂਗੇ ਤਾਂ ਕਿ ਇਹ ਆਪਣੀ ਅਗਲੀ ਕਾਰਵਾਈ ਹੈ ਜਿਹੜੀ ਉਹ ਮਿਟ ਸਕੇ।
ਵੈਸੇ ਤੁਹਾਡੇ ਐਕਸਪੀਰੀਅੰਸ ਮੁਤਾਬਕ ਤੁਹਾਨੂੰ ਕੀ ਲੱਗਦਾ ਵੀ ਫਸਲ ਬਹੁਤ ਉੱਚੀ ਹੈ ਤੇ ਝਾੜ ਦਾ ਕਿਵੇਂ ਲੱਗਦਾ ਵੈਸੇ ਤੁਹਾਨੂੰ?
ਫਿਲਹਾਲ ਜੀ ਇਹਦਾ ਜਿਹੜਾ ਅਸਲ ਤਜਰਬਾ ਗਾ ਉਹ ਕ੍ਰੌਪ ਕਟਾਈ ਤਜਰਬੇ ਦੇ ਅਕੋਰਡਿੰਗ ਹੀ ਇਹਦਾ ਝਾੜ ਦਾ ਅੰਦਾਜ਼ਾ ਲਾਇਆ ਸਕਦਾ, ਕਿਉਂਕਿ ਵਿਜ਼ੂਅਲ ਤੌਰ ਤੇ ਆਪਾਂ ਕਿਸੇ ਚੀਜ਼ ਦਾ ਝਾੜ ਆਪਾਂ ਜੇ ਮੰਨ ਲਓ ਕਿਸੇ ਹੋਰ ਫਸਲ ਦਾ ਵੀ ਹੈ, ਕਣਕ ਹੈ, ਝੋਨਾ, ਉਹਦਾ ਵੀ ਵਿਜ਼ੂਅਲ ਤੌਰ ਤੇ ਆਪਾਂ ਇਹ ਨਹੀਂ ਦੱਸ ਸਕਦੇ ਵੀ ਇਹਦਾ 10 ਮਣ ਨਿਕਲੂ, 50 ਮਣ ਨਿਕਲੂ, 60 ਮਣ ਨਿਕਲੂ। ਤਾਂ ਕਰਕੇ ਇਹਦਾ ਜਿਹੜਾ ਝਾੜ ਦਾ ਅੰਦਾਜ਼ਾ ਉਹ ਕ੍ਰੌਪ ਕਟਾਈ ਤਜਰਬੇ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਅੱਜ ਰਮਦਿੱਤੇ ਵਾਲੇ ਤੇ ਕਿਸਾਨ ਨੇ ਇੱਕ ਨੇ ਪੰਜਾਬ ਐਗਰੀ ਸੀਡ ਦੇ ਨਾਂ ਤੇ ਇਲਜ਼ਾਮ ਲਾਏ ਸਨ ਵੀ ਸਾਨੂੰ ਜਿਹੜਾ ਸੀਡ ਹੈ, ਜਿਹੜਾ ਬੀਜ ਹੈ ਮੂੰਗੀ ਦਾ, ਉਹ ਮਾੜਾ ਦੇਤਾ। ਉਸ ਦੇ ਲਈ ਅੱਜ ਮੈਂ ਇਹਨਾਂ ਦੇ ਕੋਲੇ ਇਸ ਫੈਕਟਰੀ ਵਿੱਚ ਪਹੁੰਚਿਆ ਸੀ, ਜਿੱਥੇ ਇਹ ਪੁੱਛਿਆ ਗਿਆ ਸੀ ਵੀ ਤੁਹਾਡਾ ਉਸ ਪ੍ਰਤੀ ਤੇ ਕੀ ਕਹਿਣਾ ਵੀ ਤੁਹਾਡੇ ਤੇ ਇਲਜ਼ਾਮ ਲਾਏ ਵੀ ਸਾਨੂੰ ਮਾੜਾ ਬੀਜ ਦਿੱਤਾ, ਲੇਕਿਨ ਇਹਨਾਂ ਨੇ ਇਸ ਤੋਂ ਉੱਪਰ ਕੋਈ ਵੀ ਪ੍ਰਤੀਕਿਰਿਆ ਦੇਣ ਤੋਂ ਜਵਾਬ ਦੇ ਦਿੱਤਾ ਹੈ। ਕਿਸਾਨ ਦੀ ਅਤੇ ਐਗਰੀਕਲਚਰ ਇੰਸਪੈਕਟਰ ਦੀ ਗੱਲਬਾਤ ਤੁਹਾਨੂੰ ਅਸੀਂ ਸੁਣਾ ਦਿੱਤੀ ਹੈ। ਹੁਣ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ ਕਾਨੂੰਨੀ ਕਿਰਿਆ ਵੱਲ।
ਸਭ ਤੋਂ ਪਹਿਲਾਂ ਤਾਂ ਜਿਹੜਾ ਸਤਨਾਮ ਸਿੰਘ ਦੇ ਨੁੱਤੇ ਵਾਲੇ ਉਹਦੇ ਖੇਤ ਦੇ ਵਿੱਚ ਜਿਹੜਾ ਬੀਜ ਬੀਜਿਆ ਗਿਆ ਸੀਗਾ, ਉਹ ਬੀਜ ਦੀ ਜਿਹੜੀ ਸਹੀ ਤਰੀਕੇ ਨਾਲ ਉਹਨੂੰ ਬੀਜਿਆ ਗਿਆ ਸੀਗਾ, ਸਹੀ ਉਹਦੀ ਦੇਖ ਰੇਖ ਹੋਈ, ਪਰ ਜਦੋਂ ਉਹਨੂੰ ਫਲ ਦੀ ਵਾਰੀ ਆਈ ਤਾਂ ਉਹ ਫਲ ਉਹਨੂੰ ਪੂਰਾ ਨਹੀਂ ਆਇਆ ਹੈਗਾ, ਆਏ ਨਹੀਂ ਹੈਗਾ ਤਕਰੀਬਨ। ਤਾਂ ਇਹਦੇ ਸੰਬੰਧ ਦੇ ਵਿੱਚ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਡਿਪਾਰਟਮੈਂਟ ਹੈਗਾ, ਜਿਹੜੀ ਪ੍ਰੀਲਿਮਿਨਰੀ ਸਟੇਜ 'ਤੇ ਜਿਹੜੀ ਅਸੀਂ ਕੰਪਲੇਂਟ ਕਰਨੀ ਉਹ ਕਰਨੀ ਹੈ ਅਸੀਂ ਖੇਤੀਬਾੜੀ ਡਿਪਾਰਟਮੈਂਟ ਨੂੰ। ਤਾਂ ਖੇਤੀਬਾੜੀ ਡਿਪਾਰਟਮੈਂਟ ਉੱਥੇ ਆਊਗਾ, ਉਹਦੇ ਵਿੱਚੋਂ ਥੋੜ੍ਹੀ ਜਿਹੀ ਉਹਨੂੰ ਕੱਟ ਕੇ ਲੈ ਕੇ ਜਾਊਗਾ, ਕੁਛ ਉਹਦੀ ਮਿੱਟੀ ਲੈ ਕੇ ਜਾਊਗਾ, ਤਾਂ ਜੋ ਚੈੱਕ ਹੋ ਸਕੇ ਵੀ ਇਹ ਪ੍ਰੋਡਕਸ਼ਨ ਕਿਸ ਕਾਰਨ ਕਰਕੇ ਨਹੀਂ ਹੋਈ ਹੈਗੀ ਅਤੇ ਇਹ ਕਿੰਨੀ ਪ੍ਰੋਡਕਸ਼ਨ ਹੋਣੀ ਚਾਹੀਦੀ ਸੀ। ਦੂਸਰੀ ਵੱਡੀ ਗੱਲ ਇੱਕ ਇਹ ਵੀ ਜਿਹੜਾ ਆਸੇ ਪਾਸੇ ਲੱਗੇ ਹੋਏ ਨੇ, ਆਸੇ ਪਾਸੇ ਮੂੰਗੀ ਲੱਗੀ ਗਈ ਖੇਤਾਂ ਦੇ ਵਿੱਚ, ਤਾਂ ਉੱਥੋਂ ਵੀ ਇਹਦਾ ਜਾਇਜ਼ਾ ਲਿਆ ਜਾ ਸਕਦਾ ਵੀ ਕਿੰਨੀ ਕਿੰਨੀ ਪ੍ਰੋਡਕਸ਼ਨ ਦੀ ਕਿੰਨੀ ਘਾਟ ਹੋਈ ਹੈ ਜਾਂ ਕਾਰਨ ਕੀ ਕਿਉਂ ਨਹੀਂ ਹੋ ਸਕਿਆ। ਹੋ ਸਕਦਾ ਬੀਜ ਮਾੜਾ ਹੋਵੇ, ਸਪਰੇਅ ਮਾੜੀ ਹੋ ਗਈ ਹੋਵੇ, ਇਹ ਸਾਰੀ ਚੀਜ਼ਾਂ ਦੇਖਣੀਆਂ ਪੈਣਗੀਆਂ। ਪਰ ਪ੍ਰਾਇਮਰੀ ਅਸੀਂ ਦੇਖਾਂਗੇ ਜਿੱਥੋਂ ਇਹ ਆਈ ਹੈਗੀ। ਸਭ ਤੋਂ ਪਹਿਲਾਂ ਉਹਨਾਂ ਨੇ ਉਹਨੂੰ ਸੰਮਣ ਕਰਨਾ ਬਣਦਾ ਹੈਗਾ ਵੀ ਤੁਸੀਂ ਆ ਕੇ ਦੱਸੋ ਵੀ ਇਹ ਜਿਹੜੀ ਕੰਪਲੇਂਟ ਆਈ ਹੈ ਤੁਹਾਡੇ ਖਿਲਾਫ ਆਈ ਹੈਗੀ, ਇਹ ਪ੍ਰੋਡਕਸ਼ਨ ਕਿਉਂ ਨਹੀਂ ਹੋਈ, ਤੁਸੀਂ ਆਪਦਾ ਪੱਖ ਵੀ ਰੱਖੋ, ਕਿਸਾਨ ਵੀ ਆਪਦਾ ਪੱਖ ਰੱਖੂਗਾ, ਅਤੇ ਜਿਹੜੀ ਰਿਪੋਰਟ ਦੇਣੀ ਹੈ ਖੇਤੀਬਾੜੀ ਮਹਿਕਮੇ ਨੇ, ਉਹ ਦੇਣ ਤੋਂ ਬਾਅਦ ਅਸਲ ਫੈਕਟ ਸਾਹਮਣੇ ਆਉਣਗੇ ਵੀ ਇਹ ਕਾਰਨ ਕੀ ਸੀਗਾ, ਕਿਉਂ ਨਹੀਂ ਆਇਆ ਹੈਗਾ ਜਿਹੜਾ ਫਲ ਸਹੀ ਹੋਣਾ ਚਾਹੀਦਾ ਸੀ। ਤਾਂ ਦੂਸਰੀ ਵੱਡੀ ਗੱਲ ਇੱਕ ਹੋਰ ਹੈਗੀ, ਉਹ ਜਿਹੜੇ ਉਹਦੇ ਬੀਜ ਨੇ ਉਹਦਾ ਸੈਂਪਲ ਵੀ ਇਹਨਾਂ ਨੂੰ ਫੋਰੈਂਸਿਕ ਭੇਜਣਾ ਚਾਹੀਦਾ, ਕੀ ਪਤਾ ਸੈਂਪਲ ਹੀ ਫੇਲ ਹੋ ਜੇ, ਉਹਨਾਂ ਦੇ 7 AC 'ਤੇ ਪਰਚਾ ਦਰਜ ਹੋ ਜੇ। ਜਾਂ ਹੁਣ ਦੇਖੋ ਕਿਸਾਨ ਨੇ 13 ਕਿੱਲੇ ਬੀਜੇ ਸੀਗੇ, ਹੁਣ 13 ਕਿੱਲਿਆਂ ਦਾ ਜਦੋਂ ਇਹ ਮਸਲਾ ਸਾਡੇ ਕੋਲੇ ਆਇਆ ਜਾਂ ਇਹ ਗੱਲ ਚੱਲੀ, ਪਤਾ ਲੱਗਿਆ ਵੀ ਇੱਕ ਕਿਸਾਨ ਨੇ 13 ਕਿੱਲੇ ਬੀਜੇ ਸੀ, 13 ਦੇ 13 ਕਿੱਲਿਆਂ ਦੇ ਵਿੱਚ ਪ੍ਰੋਡਕਸ਼ਨ 0% ਹੈਗੀ। ਹਾਂ, ਇੱਕ ਗੱਲ ਹੋਰ ਹੈ ਕਿ ਗਰੋਥ ਅੱਛੀ ਹੈ ਉਹਦੀ, ਦੇਖਣ 'ਚ ਲੱਗਦਾ ਵੀ ਇਹ ਬਹੁਤ ਵਧੀਆ ਹੋਊਗੀ, ਉਹਦੇ ਫੁੱਲ ਵੀ ਆ ਗਿਆ, ਜਿਹਨੂੰ ਉਹ ਫਲ ਕਹਿ ਸਕਦੇ ਹਾਂ, ਪਰ ਉਹਨੂੰ ਅਸਲੀ ਰੂਪ 'ਚ ਉਹ ਫਲ ਨਹੀਂ ਬਣਿਆ ਹੈਗਾ। ਇਹ ਕਿਤੇ ਨਾ ਕਿਤੇ ਬੀਜ ਦੀ ਘਾਟ ਹੋ ਸਕਦੀ ਹੈ। ਇਸ ਕਰਕੇ ਇਹਦੀ ਪੂਰੀ ਪ੍ਰੋਪਰ ਜਿਹੜੀ ਫੋਰੈਂਸਿਕ ਲੈਬ ਤੋਂ ਜਾਂਚ ਹੋ ਕੇ ਪੜਤਾਲ ਹੋਣ ਤੋਂ ਬਾਅਦ ਰਿਪੋਰਟ ਆਉਣੀ ਚਾਹੀਦੀ ਹੈ। ਕਿਸਾਨ ਨੂੰ ਜਿਹੜਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜਾ 13 ਕਿੱਲੇ ਉਹ ਹੁਣ ਵਾਹੁਣ ਦੀ ਮਜਬੂਰ ਹੋ ਰਿਹਾ ਹੈਗਾ, ਜਿਹੜੀ ਉਹਨੇ ਆਪਦੀ ਸਾਰੀ 60-70 ਦਿਨਾਂ ਦੀ ਜਿਹੜੀ ਫਸਲ ਹੁੰਦੀ ਆ, ਉਹਨੇ ਸਾਰਾ ਜੋ ਖਰਚਾ ਕੀਤਾ ਹੈਗਾ, ਉਹਦੀਆਂ ਉਮੀਦਾਂ ਉਹਤੇ ਖੜ੍ਹੀਆਂ ਸੀਗੀਆਂ, ਤਾਂ ਉਹ ਜਿਹੜੇ 13 ਕਿੱਲਿਆਂ ਦਾ ਮੁਆਵਜ਼ਾ ਜਿਹੜਾ ਅੱਜ ਦੀ ਘੜੀ ਸਰਕਾਰ ਦਾ ਰੇਟ ਹੈਗਾ ਉਹਦੇ ਅਕੋਰਡਿੰਗ ਪਰ ਏਕੜ ਦੇ ਹਿਸਾਬ ਨਾਲ ਜਿੰਨਾ ਵੀ ਬਣਦਾ ਹੈਗਾ ਉਸ ਨੂੰ 40-45 ਹਜ਼ਾਰ ਪਰ ਏਕੜ ਦੇ, ਕਈ ਥਾਂ 'ਤੇ 50-50 ਹਜ਼ਾਰ ਦੀ ਮੂੰਗੀ ਵੀ ਹੋ ਜਾਂਦੀ ਹੈ। ਤਾਂ ਉਹਦੇ ਅਕੋਰਡਿੰਗ ਉਹਦੀ ਐਵਰੇਜ ਅਕੋਰਡਿੰਗ ਕੱਢ ਕੇ 13 ਕਿੱਲੇ ਦਾ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਫਿਰ ਜਿਹੜਾ ਕਾਨੂੰਨੀ ਪ੍ਰਕਿਰਿਆ, ਜਿਹੜੀ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ, ਉਹ ਜਿਹੜਾ ਪਰਚਾ ਬਣਦਾ ਹੈਗਾ, 7EC ਦਾ ਬਣਦਾ ਜਾਂ ਹੋਰ ਬਣਦੇ ਨੇ, ਜਿਹੜੀ ਧਾਰਾਵਾਂ ਦੇ ਵਿੱਚੋਂ ਵੱਖ-ਵੱਖ ਧਾਰਾਵਾਂ ਹੁੰਦੀਆਂ ਨੇ, ਉਹ ਸਾਨੂੰ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜੀ ਧਾਰਾ 'ਤੇ ਮੇਡ ਆਊਟ ਹੁੰਦੀ ਹੈ, ਉਹਤੇ ਪਰਚਾ ਦਰਜ ਵੀ ਹੋਣਾ ਚਾਹੀਦਾ। ਜੇ ਗਲਤ ਪਾਇਆ ਜਾਂਦਾ ਹੈਗਾ, ਜੇ ਬੀਜ ਗਲਤ ਪਾਇਆ ਜਾਂਦਾ, ਸੈਂਪਲ ਫੇਲ ਪਾਇਆ ਜਾਂਦਾ ਜਾਂ ਰਿਪੋਰਟ ਦੇ ਵਿੱਚ ਆਉਂਦਾ ਹੈਗਾ ਵੀ ਇਹ ਮਾੜੇ ਬੀਜ ਦੀ ਹੋਣ ਕਰਕੇ ਸਹੀ ਪ੍ਰੋਡਕਸ਼ਨ ਨਹੀਂ ਹੋ ਸਕੀ, ਫਿਰ ਉਹਨਾਂ ਦੇ ਲਾਇਸੈਂਸ ਕੰਪਨੀ ਨੂੰ ਮੁਆਵਜ਼ਾ, ਕੰਪਨੀਆਂ ਦੇ ਲਾਇਸੈਂਸ ਰੱਦ ਹੋਣੇ ਬਣਦੇ ਨੇ। ਇਹ ਸਾਰੀ ਪ੍ਰਕਿਰਿਆ ਦੇ ਵਿੱਚ।
ਦੋਸਤੋ, ਤੁਹਾਨੂੰ ਇਹ ਸਾਰਾ ਕੁਝ ਅਸੀਂ ਦਿਖਾਇਆ। ਇਹਦੇ ਹੁਣ ਅੱਗੇ ਕੀ ਰਿਜ਼ਲਟ ਆਉਂਦੇ ਨੇ, ਕੀ ਖੇਤੀਬਾੜੀ ਵਿਭਾਗ ਇਹਦੀ ਕੀ ਰੇਸ਼ੋ ਦੱਸ ਰਿਹਾ ਹੈ, ਕਿੰਨਾ ਨੁਕਸਾਨ ਹੋਇਆ, ਉਸ ਤੋਂ ਬਾਅਦ ਇਹ ਆਪਣੀ ਕਾਨੂੰਨੀ ਪ੍ਰਤੀਕਿਰਿਆ ਜਿਹੜੀ ਹੈਗੀ ਆ ਉਹ ਚਾਲੂ ਕਰਨਗੇ, ਅਦਾਲਤ ਦੇ ਵਿੱਚ ਕੇਸ ਕਰਨਗੇ ਔਰ ਜੇਕਰ ਉਹਦੇ ਵਿੱਚ ਬੀਜ ਮਾੜਾ ਪਾਇਆ ਗਿਆ ਤਾਂ ਹੋ ਸਕਦਾ ਇਹਨਾਂ ਨੂੰ ਐਸਐਸਪੀ ਦੇ ਦਫ਼ਤਰ ਜਾ ਕੇ ਇਹਨਾਂ ਦੇ ਉੱਪਰ ਐਫਆਈਆਰ ਦਰਜ ਕਰਾਉਣੀ ਪੈ ਜੇ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਦੋਨਾਂ ਲਈ ਇਹ ਮਾੜੀ ਹੈ। ਵਪਾਰੀ ਨੂੰ ਵੀ ਚਾਹੀਦਾ ਹੈ, ਜੇ ਤੁਸੀਂ ਕਿਸੇ ਨੂੰ ਬੀਜ ਦਿੱਤਾ ਹੈ, ਆਪਦਾ ਬੀਜ ਤਿਆਰ ਕਰਕੇ ਦਿੱਤਾ ਹੈ, ਤਾਂ ਉਹਨਾਂ ਕਿਸਾਨਾਂ ਦੇ ਨਾਲ ਖੜੋ। ਕਿਸਾਨਾਂ ਦੀ ਜਾ ਕੇ ਜਦੋਂ ਫਸਲ ਬੀਜਦੇ ਆ ਉਸ ਵਕਤ ਵਿਚਾਲੇ ਤੇ ਐਂਡ ਤੇ ਜਾ ਕੇ ਉਸ ਦੀ ਦੇਖਭਾਲ ਕਰੋ, ਉਹਨੂੰ ਪੁੱਛੋ, ਜੇ ਕੋਈ ਕਮੀ ਹੈ ਤਾਂ ਉਹ ਵੀ ਦਿਖਾਓ। ਜੇਕਰ ਇਸ ਤਰ੍ਹਾਂ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਦਾ ਤੇ ਕਿਸਾਨ ਦਾ ਦੁਫਾੜ ਹੋ ਜਾਵੇਗਾ ਤੇ ਇੱਕ ਦੂਜੇ ਦਾ ਵਿਸ਼ਵਾਸ ਉੱਠ ਜਾਵੇਗਾ। ਕਿਸਾਨ ਇਸ ਨਿਰਾਸ਼ਾ ਵੱਲ ਗਿਆ ਹੈ ਕਿਉਂਕਿ ਉਸ ਦਾ ਵੀ 6-7 ਲੱਖ ਰੁਪਏ ਦਾ ਨੁਕਸਾਨ ਹੋਇਆ, ਸਮਾਂ ਖਰਾਬ ਹੋਇਆ, ਪੁੱਤਾਂ ਵਾਂਗੂ ਪਾਲੀ ਜਿਹੜੀ ਫਸਲ ਹੈ ਉਹਨੂੰ ਵੱਢਿਆ ਜਾ ਰਿਹਾ ਹੈ, ਉਹਨੂੰ ਕੁਤਰੇ ਕਿਤਰੇ ਕੀਤੇ ਜਾ ਰਹੇ ਨੇ ਤਾਂ ਕਿ ਅਗਲੀ ਜਿਹੜੀ ਫਸਲ ਆ ਰਹੀ ਹੈ ਉਹ ਬੀਜੀ ਜਾ ਸਕੇ। ਤਾਂ ਮੈਂ ਦੋਨਾਂ ਨੂੰ, ਵਪਾਰੀਆਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਇਹੀ ਕਹਾਂਗਾ, ਇੱਥੇ ਕਿਸਾਨ ਯੂਨੀਅਨ ਵੀ ਇਹੀ ਕਹਾਂਗਾ ਵੀ ਕਿਸਾਨ ਯੂਨੀਅਨ ਨੂੰ ਵੀ ਕਿਸਾਨ ਦੇ ਨਾਲ ਖੜਨਾ ਚਾਹੀਦਾ ਹੈ ਤਾਂ ਕਿ ਜਿਹੜੀ ਬਦਲਾਅ ਵਾਲੀ ਫਸਲ ਹੈ ਉਹ ਕਿਸਾਨ ਬੀਜਣ ਲੱਗਿਆ ਡਰੇ ਨਾ ਤੇ ਉਹ ਬੀਜ ਸਕੇ। ਇਸ ਤੇ ਤੁਸੀਂ ਕਮੈਂਟ ਬਾਕਸ ਵਿੱਚ ਆ ਕੇ ਸਾਰੀ ਸੁਣ ਕੇ ਜ਼ਰੂਰ ਦੱਸਿਓ ਵੀ ਇਹਦੇ ਵਿੱਚ ਅੱਗੇ ਪ੍ਰਕਿਰਿਆ ਕੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਵਪਾਰੀ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜੇ ਕਿਸਾਨ ਦੀ ਗਲਤੀ ਹੈ ਤਾਂ ਕਿਸਾਨ ਨੂੰ ਉਹ ਸੁਧਾਰਨ ਵਾਸਤੇ ਕੀ ਕਰਨਾ ਚਾਹੀਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।